ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਵੈਦ ਜਸਪ੍ਰੀਤ ਸਿੰਘ। ਸਾਥੀਓ, ਜਿੱਦਾਂ ਕਿ ਆਪਾਂ ਪਹਿਲਾਂ ਵੀ ਵੀਡੀਓ ਬਣਾਈਆਂ ਸੀਗੀਆਂ ਮੋਟਾਪੇ ਤੇ, ਇੱਕ ਵਾਰ ਫੇਰ ਆਪਾਂ ਬਣਾ ਰਹੇ ਹਾਂ ਵੀਡੀਓ ਮੋਟਾਪੇ ਤੇ। ਮੋਟਾਪੇ ਬਾਰੇ ਆਪਾਂ ਗੱਲ ਕਰ ਲਈਏ, ਮੋਟਾਪਾ ਕਿੱਦਾਂ ਆਉਂਦਾ ਹੈ, ਕੀ ਇਹ ਹੁੰਦਾ ਹੈ। ਮੋਟਾਪਾ ਦੇ ਸਾਥੀਓ ਚਾਹੇ ਤਾਂ ਬਿਮਾਰੀ ਕਾਰਨ ਆਵੇ ਜਾਂ ਫਿਰ ਮੋਟਾਪੇ ਦੇ ਕਾਰਨ ਬਿਮਾਰੀਆਂ ਹੋਣ, ਇਹ ਦੋਨੇ ਚੀਜ਼ਾਂ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਹਨ। ਇਸੇ ਤਰ੍ਹਾਂ ਹਰ ਤਰ੍ਹਾਂ ਦੀ ਬਿਮਾਰੀ ਜਿਹੜੀ ਉਹ ਮੋਟਾਪੇ ਦਾ ਕਾਰਨ ਹੈ, ਮੋਟਾਪਾ ਬਿਮਾਰੀਆਂ ਦਾ ਕਾਰਨ ਹੈ। ਜਿਵੇਂ ਕਿ ਸ਼ੂਗਰ, ਜਿਸ ਬੰਦੇ ਨੂੰ ਸ਼ੂਗਰ ਹੈ ਉਹਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ, ਜਾਂ ਜਿਸ ਬੰਦੇ ਨੂੰ ਮੋਟਾਪਾ ਹੈ ਉਹਨੂੰ ਸ਼ੂਗਰ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਹਾਈ ਬੀਪੀ ਇਸੇ ਤਰ੍ਹਾਂ ਹੈ। ਫਿਰ ਥਾਇਰਾਇਡ ਦੇ ਨਾਲ ਮੋਟਾਪਾ ਆਉਂਦਾ ਹੈ, ਕਈ ਵਾਰ ਥਾਇਰਾਇਡ ਨਾਲ ਵੀ ਪਤਲਾਪਨ ਆਉਣਾ ਸ਼ੁਰੂ ਹੋ ਜਾਂਦਾ ਹੈ। ਮੋਟਾਪਾ ਤਾਂ ਆਉਂਦਾ ਹੀ ਆਉਂਦਾ ਹੈ। ਮੋਟਾਪੇ ਦੇ ਨਾਲ ਬਿਮਾਰੀਆਂ ਵੀ, ਜਿਵੇਂ ਜਿਗਰ ਦੀਆਂ ਬਿਮਾਰੀਆਂ, ਜਿਹਨੂੰ ਆਪਾਂ ਲੀਵਰ ਦਾ ਕਹਿੰਦੇ ਹਾਂ, ਫੈਟੀ ਲੀਵਰ, ਉਹਦੇ ਨਾਲ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ। ਕਬਜ਼ ਹੋ ਗਈ, ਪੇਟ ਗੈਸ ਹੋ ਗਈ, ਬਵਾਸੀਰ ਹੋ ਗਈ, ਕਮਰ ਦਰਦ, ਜੋੜਾਂ ਦਾ ਦਰਦ, ਜਾਂ ਫਿਰ ਕਿਡਨੀ ਦੇ ਵਿੱਚ ਕੋਈ ਪ੍ਰੋਬਲਮ ਹੋਣੀ, ਸਿਰ ਦਰਦ ਜਾਂ ਨਸਾਂ ਦੇ ਵਿੱਚ ਕਮਜ਼ੋਰੀ ਆ ਜਾਣੀ ਆਪਣੇ ਸਰੀਰ ਦੇ ਵਿੱਚ, ਬੱਚੇਦਾਨੀ ਦੀਆਂ ਰਸੌਲੀਆਂ ਦੇ PCOS, PCOD ਜਾਂ ਹਾਰਮੋਨਸ ਇਨਬੈਲੈਂਸ ਜਾਂ ਫਿਰ ਪੀਰੀਅਡ ਦੇ ਘੱਟ ਵੱਧ ਆਉਣ ਨਾਲ, ਇਹ ਚੀਜ਼ਾਂ ਦੇ ਨਾਲ ਮੋਟਾਪਾ ਬਹੁਤ ਛੇਤੀ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਸਫੇਦ ਪਾਣੀ ਆਉਣਾ, ਜਿਹਨੂੰ ਆਪਾਂ ਕਹਿੰਦੇ ਲਕੋਰੀਆ ਕਹਿ ਦਿੰਦੇ, ਉਹਦੇ ਨਾਲ ਵੀ ਮੋਟਾਪੇ ਦੇ ਚਾਂਸਸ ਵੱਧ ਜਾਂਦੇ ਨੇ ਤੇ ਮੋਟਾਪੇ ਦੇ ਕਾਰਨ ਵੀ ਇਹ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਨਾਂ ਆਪਾਂ ਇਹ ਬਿਮਾਰੀਆਂ ਦਾ ਪਲੱਸ ਮੋਟਾਪੇ ਦਾ ਹੀ ਇਲਾਜ ਕਰਦੇ ਹਾਂ। ਇਲਾਜ ਲਈ ਤੁਹਾਨੂੰ ਸਾਡੇ ਨਾਲ ਕੰਸਲਟ ਕਰਨਾ ਪਵੇਗਾ, ਕਿਉਂਕਿ ਹਰ ਮਰੀਜ਼ ਦੇ ਨਾਲ ਗੱਲ ਕਰਕੇ ਉਹਦੀ ਪ੍ਰੋਬਲਮ ਸਮਝ ਕੇ ਫੇਰ ਹੀ ਅਸੀਂ ਉਹਦਾ ਇਲਾਜ ਕਰਦੇ ਹਾਂ। ਸਿੱਧਾ ਇਹ ਨਹੀਂ ਹੈਗਾ ਵੀ ਮੋਟਾਪਾ ਆ, ਬੰਦੇ ਨੇ ਦੱਸਿਆ ਸਾਨੂੰ ਮੇਰਾ ਇੰਨਾ weight ਆ, ਮੈਨੂੰ ਆਹ ਆ ਤੇ ਮੋਟਾਪਾ ਆ, ਮੈਨੂੰ ਦਵਾਈ ਦੇ ਦਿਓ। ਇਸ ਤਰ੍ਹਾਂ ਅਸੀਂ ਦਵਾਈ ਨਹੀਂ ਦਿੰਦੇ। ਸਾਡੇ ਕੋਲ ਮੋਟਾਪੇ ਦਾ ਇਸ ਤਰ੍ਹਾਂ ਇਲਾਜ ਨਹੀਂ ਹੈ। ਅਸੀਂ ਮੋਟਾਪਾ ਪਲੱਸ ਬਿਮਾਰੀ ਜਾਂ ਬਿਮਾਰੀ ਪਲੱਸ ਮੋਟਾਪਾ, ਇਹ ਦੋਨਾਂ ਚੀਜ਼ਾਂ ਦਾ ਇਲਾਜ ਕਰਦੇ ਹਾਂ। ਇਹਨਾਂ ਦਾ ਇਲਾਜ ਕਰਵਾਉਣ ਲਈ ਜਾਂ ਸਲਾਹ ਲੈਣ ਲਈ ਤੁਸੀਂ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਸਾਨੂੰ ਮਿਲ ਵੀ ਸਕਦੇ ਹੋ। ਮਿਲਣ ਲਈ Dr. Dass naturopathy yoga centre Phagwara ਵਿਖੇ ਆਉਣਾ ਪਵੇਗਾ ਜਾਂ ਸਾਡੇ ਨੰਬਰਾਂ ਤੇ ਕੰਸਲਟ ਕਰਨਾ ਪਵੇਗਾ। ਜੋ ਕੰਸਲਟ ਹੈ ਉਹ ਟੋਟਲੀ ਫ੍ਰੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣੀ ਹੈ, ਕਿਸੇ ਬਿਮਾਰੀ ਬਾਰੇ ਪੁੱਛਣਾ ਹੈ, ਤੁਸੀਂ ਫ੍ਰੀ ਦੇ ਵਿੱਚ ਸਾਡੇ ਕੋਲੋਂ ਸਲਾਹ ਲੈ ਸਕਦੇ ਹੋ। ਧੰਨਵਾਦ ਸਾਥੀਓ।